ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਲਾਇਆ ਇਹਦੀ ਭਈਏ ਆਪਣੇ ਸਪਰੇਅ ਕਰਨ, ਸੋ ਇੱਧਰ ਸਪਰੇਅ ਕਰਦੇ ਨੇ ਜੀ। ਆਹ ਦੇਖੋ, ਬਿਮਾਰੀ ਪੈ ਗਈ ਤੀ ਜੀ ਇਹਨੂੰ, ਸਿੱਟੇ ਆਪਣੇ ਸੁੱਕਣ ਲੱਗ ਗਏ ਸੀ, ਇਹਦੇ ਕਰਕੇ ਸਪਰੇਅ ਕਰਾਉਣੀ ਪਈ। ਆਹ ਦੇਖੋ, ਇਸ ਤਰ੍ਹਾਂ ਸਿੱਟੇ ਆਪਣੇ ਸੁੱਕਣ ਲੱਗ ਗਏ ਸੀ। ਸੋ ਆਹ ਜਿਹੜੇ ਪਿਛਲੇ ਤਿੰਨ ਚਾਰ ਦਿਨ ਗਰਮੀ ਦੇ ਪਏ ਨੇ, ਬਹੁਤੀ ਗਰਮੀ ਪਈ ਆ, ਇਹਦੇ ਕਰਕੇ ਇਹ ਬਿਮਾਰੀ ਪੈ ਗਈ ਗੋਭ ਦੀ ਸੁੰਡੀ ਵਾਲੀ। ਸੋ ਤਾਂ ਕਰਕੇ ਸਪਰੇਅ ਕਰਨੀ ਪੈ ਗਈ, ਨਹੀਂ ਤਾਂ ਪਹਿਲਾਂ ਇੱਕ ਸਪਰੇਅ ਕਰਤੀ ਸੀ, ਉਹਦੇ ਨਾਲ ਸਰ ਜਾਣਾ ਸੀ। ਸੋ ਅੱਜ ਫਿਰ ਦੁਬਾਰਾ ਬੰਦੇ ਲਾਉਣੇ ਪਏ ਸਪਰੇਅ ਕਰਨ ਲਈ ਤੇ ਦੁ- ਖਰਚ ਵੀ ਦੁਬਾਰਾ ਹੋ ਗਿਆ। ਉਹ ਇਸ ਤਰ੍ਹਾਂ ਦੀਆਂ ਕਿਸਾਨਾਂ ਨੂੰ ਮਾਰਾਂ ਪੈਂਦੀਆਂ ਰਹਿੰਦੀਆਂ ਨੇ। ਉੱਧਰ ਸੈਲਰਾਂ ਵਾਲੇ ਹੜਤਾਲ ਕਰੀ ਬੈਠੇ ਨੇ ਤੇ ਕੁਛ ਮੀਂਹ ਵਾਲਾ ਨੁਕਸਾਨ ਕਰ ਗਿਆ। ਸੋ ਇਸ ਤਰ੍ਹਾਂ ਦੀ ਮਾਰਾਂ ਕਿਸਾਨਾਂ ਨੂੰ ਪਈ ਜਾਂਦੀਆਂ ਨੇ। ਸੋ ਇਹ ਬਿਮਾਰੀ ਕਰਕੇ ਦੁਬਾਰਾ ਸਪਰੇਅ ਕਰਾਉਣੀ ਪੈ ਗਈ, ਨਹੀਂ ਤਾਂ ਇੱਕ ਸਪਰੇਅ ਨਾਲ ਅੱਗੇ ਸਰ ਜਾਂਦਾ। ਸੋ ਆਹ ਜੀਰੀ ਪੱਕੀ ਖੜ੍ਹੀ ਤੀ, ਇਹਦੇ ਮੀਂਹ ਪੈ ਗਿਆ, ਹੁਣ ਹਫ਼ਤਾ ਇਹ ਵੱਢ ਨਹੀਂ ਹੁੰਦੀ, ਪਾਣੀ ਖੜ੍ਹ ਗਿਆ ਵਿੱਚ ਇਹਦੇ ਬਹੁਤ। ਉਹ ਕਿਤੇ ਕਿਤੇ ਤਾਂ ਬਹੁਤ ਨੁਕਸਾਨ ਹੋਇਆ ਜੀਰੀਆਂ ਦਾ, ਡਿੱਗੀਆਂ ਪਈਆਂ ਨੇ, ਵਿੱਚ ਪਾਣੀ ਭਰ ਗਿਆ, ਉਹਦੇ ਨਾਲ ਫਿਰ ਨੁਕਸਾਨ ਜ਼ਿਆਦਾ ਹੋਊਗਾ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਰਾਂ ਹੁੰਦੀਆਂ ਨੇ, ਉਹ ਕਿਸਾਨਾਂ ਨੂੰ ਪੈਂਦੀਆਂ ਰਹਿੰਦੀਆਂ ਨੇ ਮੌਸਮ ਦੀਆਂ, ਤੇ ਰਹਿੰਦੇ ਖੂੰਹਦੇ ਫਿਰ ਹੜਤਾਲ ਕਰਕੇ ਬਹਿ ਜਾਂਦੇ ਨੇ। ਇਹ ਸਾਰਾ ਹੀ ਜਿਹੜਾ ਆਪਣੇ ਸਾਰੀਆਂ ਮਾਰ ਇਹ ਕਿਸਾਨਾਂ 'ਤੇ ਪੈਂਦੀ ਆ। ਮੰਡੀਆਂ ਭਰੀਆਂ ਪਈਆਂ ਨੇ, ਉੱਥੇ ਖਰੀਦ ਨਹੀਂ ਹੋ ਰਹੀ। ਸੋ ਜਿਹਨੇ ਕਿਸੇ ਨੇ ਵੱਢੀ ਵੀ ਆ ਥੋੜ੍ਹੀ ਬਹੁਤੀ, ਉਹ ਵੀ ਘਰੇ ਟਰਾਲੀਆਂ ਭਰ ਕੇ ਗਏ ਖੜਾਈ ਬੈਠੇ ਨੇ। ਸੋ ਆਲਾਂ ਆਲੂਆਂ ਦੀ ਬਿਜਾਈ 'ਤੇ ਵੀ ਅਸਰ ਪਊਗਾ। ਸਮਾਂ ਤਾਂ ਥੋੜ੍ਹੀ ਥੋੜ੍ਹੀ ਬਿਜਾਈ ਹੋਣੀ ਤੀ ਆਲੂਆਂ ਦੀ, ਹੁਣ ਆਲੂਆਂ ਦੀ ਬਿਜਾਈ ਇਕੱਠੀ ਹੋ ਜਾਣੀ ਆ, ਜਿਹਦੇ ਕਰਕੇ ਅੱਗੇ ਜਾ ਕੇ ਭਾਅ 'ਤੇ ਵੀ ਅਸਰ ਪਊ ਪਊਗਾ ਇਹਦਾ, ਆਲੂਆਂ ਦਾ ਭਾਅ ਵੀ ਘਟੂਗਾ। ਸੋ ਨਹੀਂ ਥੋੜ੍ਹੇ ਥੋੜ੍ਹੇ ਆ ਆਲੂ ਲੋਕਾਂ ਦੇ ਲਾ ਹੀ ਜਾਣੇ ਤੀ, ਕੁਛ ਪਹਿਲਾਂ ਲੱਗ ਜਾਣੇ ਤੀ, ਕੁਛ ਬਾਅਦ 'ਚ ਲੱਗ ਜਾਣੇ ਤੀ। ਸੋ ਹੁਣ ਬਿਜਾਈ ਇਕੱਠੀ ਹੋਊ ਆਲੂਆਂ ਦੀ। ਅਤੇ ਹਲੇ ਵੀ ਮੌਸਮ ਆ ਕਿਹੜਾ ਠੀਕ ਆ, ਦੇਖੋ ਉੱਪਰ ਬੱਦਲ ਹਲੇ ਵੀ ਘੁੰਮਦੇ ਫਿਰਦੇ ਨੇ, ਇਹਦਾ ਕੋਈ ਪਤਾ ਨਹੀਂ ਕਦੋਂ ਦੁਬਾਰਾ ਫੇਰ ਮੌਸਮ ਖਰਾਬ ਹੋ ਜਾਵੇ। ਸੋ ਮੈਂ ਅੱਜ ਬਈਏ ਲਾਏ ਤੀ ਸਪਰੇਅ ਕਰਨ। ਇਹ ਸਿੱਟੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ ਵੀ ਸੁੱਕਣ ਲੱਗ ਗਿਆ ਤੀ। ਆ ਦੇਖੋ ਗੋਭ ਦੀ ਸੁੰਡੀ ਪੈ ਗਈ, ਇਹਦੇ ਕਰਕੇ ਸਪਰੇਅ ਕਰਾਉਣੀ ਪੈਣੀ ਆ।
ਸੋ ਇਹ ਬੰਦੇ ਸਪਰੇਅ ਕਰਨ ਲੱਗੇ ਹੋਏ ਨੇ। ਤੇ ਮੀਂਹ ਦਾ ਪਾਣੀ ਦੇਖੋ ਜੀ ਕਿੰਨਾ ਖੜ ਗਿਆ, ਇੰਨਾ ਇੰਨਾ ਪਾਣੀ ਖੜ ਗਿਆ। ਇਹਦਾ ਵੀ ਨੁਕਸਾਨ ਆ ਆਪਣੇ ਹਲਦੀ ਰੋਗ ਪੈਣ ਦਾ ਵੀ ਖਤਰਾ ਇੰਨੇ ਪਾਣੀ ਨਾਲ। ਆਹ ਦੇਖੋ ਜੀ, ਵਿੱਚ ਪੈਣ ਵੀ ਲੱਗ ਗਈ। ਇਸ ਤਰ੍ਹਾਂ ਪੈਂਦੀ ਆ ਬਿਮਾਰੀ ਜੀ ਹਲਦੀ ਰੋਗ। ਤੇ ਜ਼ਿਆਦਾ ਪਾਣੀ ਨਾਲ ਜੇ ਖੜ ਜਵੇ, ਉਹਦੇ ਨਾਲ ਇਹ ਪੈਂਦਾ। ਸੋ ਇਹਦੇ ਜਿਹੜਾ ਹੁਣ ਮੀਂਹ ਪਿਆ, ਇਹਦੇ ਨੁਕਸਾਨ ਹੀ ਨੁਕਸਾਨ ਨੇ ਆਪਣੇ। ਸੋ ਹੁਣ ਵੀ ਪਰਮਾਤਮਾ ਸੁੱਖ ਰੱਖੇ, ਮੌਸਮ ਸਾਫ਼ ਹੋ ਜਵੇ। ਸੋ ਇੱਕ ਆਪਣੇ ਮਹਿਮਾਨ ਆਇਆ ਜੀ ਨਵਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਉਹਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ। ਕੱਲ੍ਹ ਇੱਕ ਨਵਾਂ ਮਹਿਮਾਨ ਆਇਆ ਆਪਣੇ ਘਰ, ਸੋ ਉਹ ਦਿਖਾਉਂਦੇ ਆ ਤੁਹਾਨੂੰ। ਸੋ ਮੌਸਮ ਬੱਦਲਵਾਈ ਦੇਖੋ, ਹਲੇ ਵੀ ਮੌਸਮ ਪੂਰਾ ਸਾਫ਼ ਨਹੀਂ ਹੋਇਆ। ਤੇ ਜੀਰੀ ਵੱਢਣ ਵਾਲੀ ਪਈ ਹੈ, ਬਿਲਕੁਲ ਰੱਟੇ ਪੱਕ ਗਏ ਨੇ ਇਹਦੇ। ਨਾ ਤਾਂ ਹੁਣ ਮੰਡੀਆਂ 'ਚ ਵਿਕ ਰਹੀ ਆ ਤੇ ਨਾ ਹੁਣ ਖੇਤ 'ਚੋਂ ਵੱਢ ਹੋਣੀ ਆ। ਚਾਰੇ ਪਾਸੇ ਜੱਟ ਨੂੰ ਮਾਰਾਂ ਪੈ ਰਹੀਆਂ ਨੇ। ਸੋ ਆਹ ਸਪਰੇਅ ਵੀ ਡਬਲ ਕਰਾਉਣੀ ਪੈ ਗਈ। ਹਲੇ ਇਹ ਵੀ ਨਹੀਂ ਪਤਾ ਵੀ ਹੋਰ ਇੱਕ ਵਾਰ ਕਰਨੀ ਪਵੇ। ਆ ਜਿਹੜੀ ਪਛੇਤੀ ਜੀਰੀ ਆ, ਸ਼ਾਇਦ ਇਹ 'ਤੇ ਇੱਕ ਵਾਰ ਹੋਰ ਕਰਨੀ ਪਵੇ, ਇਹ ਵੀ ਕੋਈ ਪਤਾ ਨਹੀਂ। ਸੋ ਚਲੋ ਫਿਰ, ਇਹ ਦੁੱਖ ਸੁੱਖ ਤਾਂ ਜ਼ਿੰਦਗੀ ਆਉਂਦੇ ਰਹਿਣੇ ਰਹਿਣੇ ਨੇ।
ਸੋ ਮਰਿਆਂ ਦੇ ਨਾਲ ਤਾਂ ਨਹੀਂ ਮਰਿਆ ਜਾ ਸਕਦਾ। ਸੋ ਚਲੋ ਤੁਹਾਨੂੰ ਹੁਣ ਮੈਂ ਆਪਣਾ ਜਿਹੜਾ ਨਵਾਂ ਮਹਿਮਾਨ ਆਇਆ ਉਹਦੇ ਦਰਸ਼ਨ ਕਰਾਉਣਾ। ਲਓ ਜੀ ਦੇਖੋ, ਆਹ ਮਹਿਮਾਨ ਆਇਆ ਆਪਣੇ ਘਰ ਨਵਾਂ। You you hello. ਦੇਖੋ ਕਿੰਨਾ ਕਿਊਟ ਆ। ਕੱਟੀ ਆ ਜੀ ਇਹ, ਕੱਲ੍ਹ ਮੱਝ ਸੂਈ ਆਪਣੇ ਆਹ। ਦੇਖੋ ਕਿੰਨੀ ਕਿਊਟ ਆ। ਬਾਕੀ ਦੇ ਡੰਗਰ ਆਪਣੇ ਬਾਹਰ ਖੜੇ ਆ ਜੀ। ਉਹ ਚਲੋ ਜੀ, ਕਿਸੇ ਦਿਨ ਫੇਰ ਨਵਾਂ ਬਲੌਗ ਲੈ ਕੇ ਆਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।